ਸਾਰਾ ਪੰਜਾਬ ਅੱਜ ਸੀਸ ਝੁਕਾ ਰਿਹਾ ਤੇ ਪੰਜਾਬ ਸਰਕਾਰ ਨੂੰ ਦੇਖ ਕੇ ਸਾਰੇ ਸੂਬਿਆਂ ਦੀ ਸਰਕਾਰਾਂ ਨੂੰ ਤੇ ਭਾਰਤ ਸਰਕਾਰ ਨੂੰ ਵੀ ਸੀਸ ਝੁਕਾਉਣਾ ਪਿਆ ਗੁਰੂ ਤੇਗ ਬਹਾਦਰ ਸਾਹਿਬ ਸਾਹਮਣੇ। ਮੈਂ ਦਿਲੋਂ ਧੰਨਵਾਦ ਕਰਦਾ। ਮੈਂ ਮੈਨੂੰ ਗੁਰੂ ਸਾਹਿਬ ਦੀ ਸਭ ਤੋਂ ਵੱਡੀ ਬਖਸ਼ਿਸ਼ ਕਿ ਮੈਨੂੰ ਇਸ ਧਰਤੀ ਦੇ ਉੱਤੇ ਮੇਰਾ ਨਾਤਾ ਜੋੜਿਆ। ਉਸ ਤੋਂ ਵੱਡੀ ਬਖਸ਼ਿਸ਼, ਦੁਨੀਆ ਦਾ ਸਭ ਤੋਂ ਵੱਡਾ ਖਿਤਾਬ ਮੈਨੂੰ ਦਿੱਤਾ, ਉਹ ਹੈ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨ ਦਾ, ਵਿਧਾਇਕ ਬਣਨ ਦਾ, ਮੇਰੇ ਵਰਗੇ ਗਰੀਬ ਨੂੰ। ਤੇ ਅੱਜ ਮੈਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦੇਣਾ ਨਹੀਂ ਦੇ ਸਕਦਾ। ਮੈਂ ਗੱਲ ਕੱਲ ਵਿਧਾਨ ਸਭਾ 'ਚ ਵੀ ਕਹੀ ਸੀ ਤੇ ਦਿਲੋਂ ਕਹਿ ਰਿਹਾ, ਗੁਰੂ ਸਾਹਿਬ ਦੀ ਹਾਜ਼ਰੀ 'ਚ ਕਹਿ ਰਿਹਾ, ਸੰਤ ਮਹਾਂਪੁਰਖ ਬੈਠੇ ਆ, ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ, ਸੰਤ ਬਾਬਾ ਸੇਵਾ ਸਿੰਘ ਜੀ, ਹਜੂਰ ਸਾਹਿਬ ਵਾਲੇ ਬਾਬਾ ਜੀ, ਸਾਰੇ ਸੰਤ ਮਹਾਂਪੁਰਖ ਬੈਠੇ ਆ। ਦਿਲੋਂ ਕਹਿ ਰਹੇ ਆ, ਨਾ ਬਤੌਰ ਵਿਧਾਇਕ, ਨਾ ਬਤੌਰ ਮੰਤਰੀ, ਨਾ ਬਤੌਰ ਆਮ ਆਦਮੀ ਪਾਰਟੀ ਦਾ ਵਰਕਰ, ਇੱਕ ਸਿੱਖ ਹੋਣ ਦੇ ਨਾਤੇ ਕਹਿ ਰਿਹਾ ਕਿ ਭਗਵੰਤ ਸਿੰਘ ਮਾਨ ਇੱਕ ਸੱਚਾ ਸਿੱਖ ਹੈ। ਬਤੌਰ ਮੁੱਖ ਮੰਤਰੀ ਸਾਰੀ ਪੰਜਾਬ ਸਰਕਾਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਪਿਤ ਕਰਤੀ, ਸਾਰੇ ਮੰਤਰੀ, ਸਾਰੇ ਵਿਧਾਇਕ, ਸਾਰੇ ਅਫਸਰ, ਕਿ ਹੋਰ ਕੁਝ ਨਹੀਂ, ਸਿਰਫ ਗੁਰੂ ਸਾਹਿਬ ਦਾ ਸ਼ਹੀਦੀ ਪੁਰਬ ਮਨਾਉਣਾ। ਜੋ ਲੋੜ ਪਈ ਦੁਨੀਆ ਦੇ ਉੱਤੇ ਉਹ ਹਾਜ਼ਰ ਹੋਇਆ। ਮੈਂ ਗਵਾਹ ਹਾਂ, ਕਿਸੇ ਅਫਸਰ ਨੂੰ ਪੁੱਛ ਕੇ ਦੇਖਿਓ, ਕਿਸੇ ਮੁਲਾਜ਼ਮਾਂ ਨੂੰ ਪੁੱਛ ਕੇ ਦੇਖਿਓ, ਜੋ ਲੋੜ ਪਈ ਉਹ ਹਾਜ਼ਰ ਹੋਇਆ ਗੁਰੂ ਸਾਹਿਬ ਦੇ ਸਤਿਕਾਰ ਲਈ। ਤੇ ਕਹਿੰਦੇ ਆ, ਅੱਛਾ ਜੀ, ਤੁਸੀਂ ਸਰਟੀਫਿਕੇਟ ਦੋਗੇ? ਅੱਜ ਪੂਰਾ ਦੇਸ਼ ਤਾਰੀਫ ਕਰ ਰਿਹਾ। ਮੈਂ ਅੱਧੀ ਰਾਤ ਵੀ ਸੰਗਤ 'ਚ ਹੁੰਦਾ, ਕੱਲਾ ਜਾਂਦਾ, ਸੰਗਤ ਤਾਰੀਫ ਕਰਦੀ ਹੈ ਮਾਨ ਸਾਹਿਬ ਦੀ, ਕੇਜਰੀਵਾਲ ਸਾਹਿਬ ਦੀ। ਕਹਿੰਦੇ ਨੜਿਨਵੇਂ ਭੁਲਾ ਦਿੱਤਾ, ਨਿਤਿਸ਼ ਕੁਮਾਰ ਜੀ ਨੇ ਬਹੁਤ ਵਧੀਆ ਬੰਦੋਬਸਤ ਕੀਤੇ ਸੀ, ਪਰ ਤੁਸੀਂ ਉਸ ਤੋਂ ਵੀ ਉੱਤੇ ਚਲੇ ਗਏ। ਅਸੀਂ ਇਦਾਂ ਦੇ ਬੰਦੋਬਸਤ ਨਹੀਂ ਦੇਖੇ। ਐਨ ਆਰ ਆਈ ਮਿਲੇ, ਕਹਿੰਦੇ ਕਦੇ ਸੋਚਿਆ ਨਹੀਂ ਸੀ ਕਿ ਭਾਰਤ ਦਾ ਕੋਈ ਸ਼ਹਿਰ ਇੰਨਾ ਸਾਫ਼ ਹੋ ਸਕਦਾ। ਤੁਸੀਂ ਸਾਡਾ ਕੈਨੇਡਾ, ਅਮਰੀਕਾ, ਤੁਸੀਂ ਸਾਡਾ ਫੇਲ ਕਰਤਾ ਇੰਗਲੈਂਡ, ਅਨੰਦਪੁਰ ਸਾਹਿਬ ਦੀਆਂ ਸੜਕਾਂ ਅੱਜ ਚਮਕ ਰਹੀਆਂ, ਕਿਤੇ ਕੋਈ ਹਜ਼ਾਰਾਂ ਦੀ ਲੱਖਾਂ ਦੀ ਸੰਗਤ ਆ ਰਹੀ, ਕਿਤੇ ਕੋਈ ਰੈਪਰ ਨਹੀਂ। ਇਹ ਸਭ ਮੁਮਕਿਨ ਹੋਇਆ ਜੇ ਮਨ 'ਚ ਸ਼ਰਧਾ ਸੀ, ਤੇ ਇੰਨੀ ਸ਼ਰਧਾ ਸਾਡੇ ਮੁੱਖ ਮੰਤਰੀ ਜੀ। ਤੇ ਇੰਨਾ ਹੀ ਨਹੀਂ, ਅਨੰਦਪੁਰ ਸਾਹਿਬ ਦੇ ਵਿਕਾਸ ਕਾਰਜਾਂ ਲਈ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੀ ਬਹੁਤ ਸ਼ਰਧਾ, ਇੱਥੋਂ ਪਤਾ ਲੱਗਦਾ ਅਸੀਂ ਸਾਰਿਆਂ ਨੂੰ ਬੁਲਾਣਗੇ। ਅਠਾਈ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਸੱਦਾ ਦਿੱਤਾ। ਮਾਨ ਸਾਹਿਬ ਦਾ ਹੁਕਮ ਸੀ ਸਾਰੇ ਕਿਸਾਨ ਯੂਨੀਅਨਾਂ ਦੇ ਪ੍ਰਧਾਨਾਂ ਨੂੰ, ਕਹਿੰਦੇ ਕੋਈ ਮੇਰੇ ਖਿਲਾਫ ਬੋਲਦਾ ਚੌਵੀ ਘੰਟੇ ਤਾਂ ਵੀ ਉਹਨੂੰ ਸੱਦਾ ਦੇਣ ਜਾਣਾ। ਗੁਰੂ ਸਾਹਿਬ ਦਾ ਪਰਬ ਹੈ, ਗੁਰੂ ਸਾਹਿਬ ਦੇ ਪਰਬ 'ਚ ਕੋਈ ਰਾਜਨੀਤੀ ਨਹੀਂ। ਜਿੰਨੇ ਰਾਜਨੀਤਿਕ ਦਲ ਹੈ ਉਹਨਾਂ ਦੇ ਪ੍ਰਧਾਨਾਂ ਨੂੰ ਸੱਦਾ ਦਿੱਤਾ ਕਿ ਅਸੀਂ ਗੁਰੂ ਸਾਹਿਬ ਦਾ ਪਰਬ ਮਨਾ ਰਹੇ ਹਾਂ, ਕੋਈ ਨਹੀਂ। ਸੁਖਬੀਰ ਬਾਦਲ ਨੂੰ ਸੱਦਾ ਦਿੱਤਾ, ਸੁਨੀਲ ਜਾਖੜ ਨੂੰ ਸੱਦਾ ਦਿੱਤਾ, ਰਾਜਾ ਵੜਿੰਗ ਨੂੰ ਸੱਦਾ ਦਿੱਤਾ ਕਿ ਗੁਰੂ ਸਾਹਿਬ ਦਾ ਪਰਬ ਹੈ, ਇਹਦੇ 'ਚ ਕੋਈ ਰਾਜਨੀਤੀ ਨਹੀਂ।
ਪਰ ਸ਼ਰਧਾ ਸਿਰਫ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਹੈ। ਬੜੇ ਨਿਮਾਣੇ ਹੋ ਕੇ ਪਿਛਲੇ ਤਿੰਨ ਦਿਨ ਤੋਂ ਹਰ ਸਮਾਗਮ 'ਚ ਤੇ ਸਾਰੇ ਗੁਰੂ ਘਰਾਂ 'ਚ ਦਰਸ਼ਨ ਕੀਤੇ, ਇਤਿਹਾਸ ਜਾਣੇ ਪੰਜਾਬ ਪ੍ਰਤੀ ਤੇ ਇਸ ਧਰਤੀ ਪ੍ਰਤੀ। ਅਨੰਦਪੁਰ ਸਾਹਿਬ ਦੇ ਵਿੱਚ ਸਾਰੀਆਂ ਸੜਕਾਂ ਨਵੀਆਂ ਬਣੀਆਂ, ਸਾਰੇ ਸ਼ਹਿਰ ਨੂੰ ਵਾਈਟ ਪੇਂਟ ਕੀਤਾ ਗਿਆ, ਸਾਰੀਆਂ ਲਾਈਟਾਂ। ਅਨੰਦਪੁਰ ਸਾਹਿਬ ਪੰਜਾਬ ਦਾ ਪਹਿਲਾ ਸ਼ਹਿਰ ਬਣ ਰਿਹਾ ਜਿਹਦੇ ਸਾਰੇ ਪਾਸੇ ਸੀਸੀਟੀਵੀ ਕੈਮਰੇ।
ਉਹਨਾਂ ਨੇ ਤੇਰਾਂ ਸਾਲ ਪਹਿਲਾਂ ਇਹ ਬੀੜਾ ਚੁੱਕਿਆ ਸੀਗਾ ਤੇ ਅੱਜ ਤੇਰਾਂ ਸਾਲ ਪੂਰੇ ਹੋ ਗਏ ਨੇ। ਸੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਉਹਨਾਂ ਦੇ ਸਾਰੇ ਸਾਥੀਆਂ ਨੂੰ, ਟੌਪ ਤੋਂ ਲੈ ਕੇ ਬਾਟਮ ਤੱਕ ਸਾਰੇ ਵਰਕਰਸ, ਵੋਲੰਟੀਅਰਸ ਨੂੰ, ਸਾਰੇ ਲੀਡਰਸ ਨੂੰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ-ਬਹੁਤ ਮੁਬਾਰਕਬਾਦ। ਇਹ ਉਹ ਪਾਰਟੀ ਜਿਹਨੇ ਕਿ ਰਿਕਾਰਡ ਟਾਈਮ ਦੇ ਵਿੱਚ ਨੈਸ਼ਨਲ ਪਾਰਟੀ ਹੋਣ ਦਾ ਤੇ ਦੋ ਦੋ ਸਟੇਟਾਂ ਦੇ ਵਿੱਚ ਸੇਵਾ ਕਰਨ ਦਾ ਜਿਹੜਾ ਉਸ ਲੈਵਲ ਤੱਕ ਪਹੁੰਚੇ ਨੇ, ਤੇ ਇਹ ਸਿਰਫ ਅਰਵਿੰਦ ਜੀ ਹੋਣਾਂ ਦੀ ਮਿਹਨਤ ਦੇ ਸਦਕਾ ਪਹੁੰਚੇ ਨੇ। ਸਾਥੀਓ, ਇਸ ਤੋਂ ਇਲਾਵਾ ਅੱਜ ਜਿਸ ਮਕਸਦ ਦੇ ਲਈ ਇੱਥੇ ਇਕੱਠੇ ਹੋਏ ਹਾਂ, ਅਸੀਂ ਇੱਕ ਬੀੜਾ ਚੱਕਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਹਿੰਦ ਦੀ ਚਾਦਰ, ਉਹਨਾਂ ਦੀਆਂ ਸਿੱਖਿਆਵਾਂ ਦੇ ਨਾਲ, ਉਹਨਾਂ ਦੀ ਜ਼ਿੰਦਗੀ ਦੇ ਨਾਲ, ਉਹਨਾਂ ਦੇ ਬਲੀਦਾਨ ਦੇ ਨਾਲ ਤੇ ਉਹਨਾਂ ਦੀ ਫਿਲਾਸਫੀ ਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਅੱਜ ਜੋੜਨ ਦੀ ਲੋੜ ਹੈ, ਜਿਹਦੀ ਵਜ੍ਹਾ ਕਰਕੇ ਭਗਵੰਤ ਮਾਨ ਸਰਕਾਰ ਨੇ ਸੋਚਿਆ ਕਿ ਇੱਕ ਬਹੁਤ ਵੱਡੇ ਪੱਧਰ ਦੇ ਉੱਪਰ ਟੋਟਲੀ ਨਾਨ ਪੋਲੀਟੀਕਲ ਪ੍ਰੋਗਰਾਮ ਹੈ ਜਿਹੜਾ ਉਹ ਉਲੀਕਿਆ ਜਾਏ, ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਦੀਆਂ ਕੁਰਬਾਨੀਆਂ ਬਾਰੇ ਦੱਸਿਆ ਜਾ ਸਕੇ, ਸਾਡੇ ਅਸੀਂ ਕਿਸ ਵਿਰਸੇ ਦੇ ਮਾਲਿਕ ਹਾਂ ਇਹਦੇ ਬਾਰੇ ਬਾਰੇ ਜਾਗਰੂਕ ਕੀਤਾ ਜਾ ਸਕੇ। ਪੱਚੀ ਅਕਤੂਬਰ ਤੋਂ ਦਿੱਲੀ ਦੇ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਉਹ ਪ੍ਰੋਗਰਾਮ ਉਲੀਕੇ ਗਏ, ਉੱਥੋਂ ਸ਼ੁਰੂ ਕੀਤੇ ਤੇ ਕੱਲ ਗੁਰੂ ਸਾਹਿਬ ਦੀ ਪਵਿੱਤਰ ਧਰਤੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬੜੇ ਅਲੌਕਿਕ ਤਰੀਕੇ ਦੇ ਨਾਲ ਇੱਕ ਮਹੀਨੇ ਪ੍ਰੋਗਰਾਮ ਚੱਲਣ ਤੋਂ ਬਾਅਦ ਉਹਦਾ ਸਮਾਪਨ ਹੋਇਆ, ਔਰ ਜਿਹਦੇ ਵਿੱਚ ਨਗਰ ਕੀਰਤਨ ਵੀ ਹੋਏ, ਲਾਈਟ ਐਂਡ ਸਾਊਂਡ ਸ਼ੋਜ਼ ਵੀ ਹੋਏ, ਡਰੋਨ ਸ਼ੋਜ਼ ਵੀ ਹੋਏ, ਬਹੁਤ ਚਰਚਾਵਾਂ ਵੀ ਹੋਈਆਂ, ਸਪੈਸ਼ਲ ਵਿਧਾਨ ਸਭਾ ਸੈਸ਼ਨ ਵੀ ਹੋਇਆ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਵੀ ਹੋਏ, ਸਾਰਾ ਕੁਝ ਅਸੀਂ ਟੋਟਲੀ ਉਸ ਨੂੰ ਨਾਨ ਪੋਲੀਟੀਕਲ ਕਰਕੇ ਚੱਲੇ ਸੀਗੇ, ਕਿਉਂਕਿ ਗੁਰੂ ਸਾਹਿਬ ਦੀ ਸ਼ਹਾਦਤ ਹੀ ਇੰਨੀ ਵੱਡੀ ਸੀ ਕਿ ਉਹਦੇ ਵਿੱਚ ਰਾਜਨੀਤੀ ਵਰਗੀ ਗੰਧਲੀ ਚੀਜ਼ ਨਹੀਂ ਹੋਣੀ ਚਾਹੀਦੀ, ਇਹ ਸਾਡੀ ਸੋਚ ਸੀਗੀ। ਤੇ ਇਸੇ ਮਕਸਦ ਦੇ ਨਾਲ ਕਿ ਸਾਰੀਆਂ ਧਾਰਮਿਕ, ਸਿਆਸੀ, ਸਮਾਜਿਕ ਲਕੀਰਾਂ ਤੋਂ ਉੱਪਰ ਉੱਠ ਕੇ ਆਮ ਆਦਮੀ ਪਾਰਟੀ ਨੇ, ਕੇਜਰੀਵਾਲ ਸਾਹਿਬ ਨੇ, ਮਾਨ ਸਾਹਿਬ ਨੇ, ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਇਹਨੂੰ ਟੋਟਲੀ ਨਾਨ ਪੋਲੀਟੀਕਲ ਰੱਖਿਆ ਜਾਊਗਾ। ਸਿਰਫ ਔਰ ਸਿਰਫ ਧਾਰਮਿਕ ਗੱਲ ਹੋਏਗੀ, ਗੁਰੂ ਸਾਹਿਬ ਦੀ ਗੱਲ ਹੋਏਗੀ, ਉਹਨਾਂ ਦੇ ਫਲਸਫੇ ਦੀ ਗੱਲ ਹੋਏਗੀ, ਜਿਹਨੂੰ ਮੁੱਖ ਰੱਖ ਕੇ ਅਸੀਂ ਫੈਸਲਾ ਕੀਤਾ ਕਿ ਦੇਸ਼ ਦੀਆਂ ਸਾਰੀਆਂ ਸ਼ਖਸੀਅਤਾਂ, ਚਾਹੇ ਉਹ ਸੰਤ ਸਮਾਜ ਦੇ ਲੋਕ ਨੇ, ਚਾਹੇ ਉਹ ਸਕਾਲਰਸ ਨੇ, ਚਾਹੇ ਉਹ ਕੋਈ ਧਾਰਮਿਕ ਜਾਂ ਸਿਆਸੀ ਪਾਰਟੀਆਂ ਦੇ ਲੀਡਰ ਨੇ, ਉਹਨਾਂ ਸਾਰਿਆਂ ਨੂੰ ਇਨਵਾਈਟ ਕੀਤਾ ਜਾਵੇ। ਮੈਨੂੰ ਇਹ ਦੱਸਦੇ ਹੋਏ ਕਿ ਜਿੱਥੇ ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਇਨਵਾਈਟ ਕੀਤਾ, ਜਿੱਥੇ ਅਸੀਂ ਦੇਸ਼ ਦੀ ਰਾਸ਼ਟਰਪਤੀ ਸਾਹਿਬਾ ਨੂੰ ਇਨਵਾਈਟ ਕੀਤਾ, ਦੇਸ਼ ਦੇ ਸਾਰੇ ਦੇ ਸਾਰੇ ਜੋ ਕੇਂਦਰ ਦੇ ਵਜ਼ੀਰ ਨੇ ਉਹਨਾਂ ਨੂੰ ਇਨਵਾਈਟ ਕੀਤਾ, ਸਾਰੀ ਦੇ ਸਾਰੀਆਂ ਸਟੇਟਸ ਦੇ ਚੀਫ ਮਿਨਿਸਟਰਸ ਨੂੰ ਇਨਵਾਈਟ ਕਰਨ ਦੇ ਲਈ ਅਸੀਂ ਦੋ ਦੋ ਮਿਨਿਸਟਰਸ ਆਪ ਗਏ ਉਹਨਾਂ ਕੋਲੇ। ਤੇ ਮੈਨੂੰ ਇਹ ਕੱਲ ਤੱਕ ਅਸੀਂ ਇਸ ਕਰਕੇ ਗੱਲ ਨਹੀਂ ਕੀਤੀ ਸੀਗੀ ਕਿ ਸ਼ਾਇਦ ਉਮੀਦ ਸੀ, ਆਸ ਸੀ ਕਿ ਸ਼ਾਇਦ ਗੁਰੂ ਸਾਹਿਬ ਨੂੰ ਸਜਦਾ ਕਰਨ ਦੀ ਸਮੱਤ ਇਹਨਾਂ ਨੂੰ ਆ ਜੇ, ਪਰ ਅੱਜ ਮੈਨੂੰ ਕਹਿਣ ਦੇ ਵਿੱਚ ਇਹ ਕੋਈ ਗੁਰੇਜ਼ ਨਹੀਂ, ਕੋਈ ਸ਼ਰਮ ਨਹੀਂ ਔਰ ਔਰ ਬੜਾ ਹਲਕਾ ਇਹਨਾਂ ਨੂੰ ਅੱਜ ਮੈਂ ਸਮਝਦਾ ਕਿ ਮਹਿਸੂਸ ਹੋ ਰਿਹਾ ਹੋਵੇਗਾ ਇਹਨਾਂ ਲੋਕਾਂ ਨੂੰ ਕਿ ਸਾਡੇ ਇਨਵਾਈਟ ਕਰਨ ਦੇ ਬਾਵਜੂਦ ਵੀ ਇਹਨਾਂ ਵਿੱਚੋਂ ਕੋਈ, ਖਾਸ ਤੌਰ ਤੇ ਪ੍ਰਧਾਨ ਮੰਤਰੀ ਸਾਹਿਬ, ਉਹ ਕੱਲ ਕੁਰੂਕਸ਼ੇਤਰ ਤਾਂ ਆਏ ਤੇ ਕੁਰੂਕਸ਼ੇਤਰ ਤੋਂ ਮਹਿਜ਼ ਬਾਰਾਂ ਕੇ ਪੰਦਰਾਂ ਮਿੰਟ ਦੀ ਫਲਾਈਟ ਹੋਏਗੀ ਸ਼੍ਰੀ ਅਨੰਦਪੁਰ ਸਾਹਿਬ ਦੀ, ਪਰ ਉੱਥੇ ਨਤਮਸਤਕ ਹੋਣ ਦੇ ਲਈ ਨਹੀਂ ਆਏ। ਮੈਂ ਸਮਝਦਾ ਕਿ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਪ੍ਰਧਾਨ ਮੰਤਰੀ ਸਾਹਿਬ, ਉਹਨਾਂ ਦੀ ਸਮੁੱਚੀ ਲੀਡਰਸ਼ਿਪ, ਉਹਨਾਂ ਦੇ ਸਾਰੇ ਦੇ ਸਾਰੇ ਕੇਂਦਰ ਦੇ ਵਜ਼ੀਰ, ਉਹਨਾਂ ਦੇ ਸਾਰੇ ਮੁੱਖ ਮੰਤਰੀ, ਕਿ ਇਨਵੀਟੇਸ਼ਨ ਹੋਣ ਦੇ ਬਾਵਜੂਦ ਕਿ ਜੀ ਹੋਰ ਕੋਈ ਗੱਲ ਨਹੀਂ ਕਰਨੀ, ਸਿਆਸੀ ਗੱਲਾਂ ਕਰਨ ਹੋਰ ਬਹੁਤ ਸਟੇਜਾਂ ਤੇ ਬਹੁਤ ਮੌਕੇ ਮਿਲਣਗੇ, ਸਿਰਫ ਔਰ ਸਿਰਫ ਇਕੱਠੇ ਹੋ ਕੇ ਗੁਰੂ ਸਾਹਿਬ ਨੂੰ ਸਜਦਾ ਕਰ ਲਈਏ ਕਿ ਉਹ ਗੁਰੂ ਸਾਹਿਬ ਜਿਨ੍ਹਾਂ ਨੇ ਆਪਦਾ ਆਪ ਵਾਰ ਦਿੱਤਾ ਇਸ ਹਿੰਦੁਸਤਾਨ ਨੂੰ ਸਲਾਮਤ ਰੱਖਣ ਦੇ ਲਈ, ਆ ਕੇ ਉਹਨਾਂ ਨੂੰ ਸਜਦਾ ਕਰ ਲਈਏ। ਪਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇਸ਼ ਨਹੀਂ ਵਿਸ਼ਵ ਗੁਰੂ ਤਾਂ ਬਣਦੇ ਨੇ। ਇਹਨਾਂ ਦੀ ਪਾਰਟੀ ਹੈ ਜਿਹੜੀ ਬੀਜੇਪੀ, ਉਹ ਪੀਐਮ ਸਾਹਿਬ ਨੂੰ ਵਿਸ਼ਵ ਗੁਰੂ ਦਾ ਐਲਾਨਣ ਦੇ ਵਿੱਚ ਤੇ ਥਾਪਣ ਦੇ ਵਿੱਚ ਤੇ ਪ੍ਰੋਜੈਕਟ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ, ਪਰ ਐਕਚੁਅਲ ਦੇ ਵਿੱਚ ਜਿਹੜੇ ਵਿਸ਼ਵ ਦੇ ਗੁਰੂ ਸੀਗੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਨੂੰ ਇਹ ਨਮਨ ਕਰਨ ਦੇ ਲਈ ਵੀ ਨਹੀਂ ਪਹੁੰਚੇ ਹੈਗੇ। ਇਸ ਚੀਜ਼ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ, ਜੇ ਕਿਸੇ ਨੂੰ ਵਹਿਮ ਭਰਮ ਪਹਿਲਾਂ ਸੀ ਉਹ ਦੂਰ ਹੋ ਗਿਆ ਹੋਊਗਾ ਕਿ ਕਿੰਨੀ ਕੁ ਨਫ਼ਰਤ ਇਹਨਾਂ ਲੋਕਾਂ ਦੇ ਦਿਲਾਂ ਦੇ ਵਿੱਚ, ਮਨਾਂ ਦੇ ਵਿੱਚ ਪੰਜਾਬ, ਪੰਜਾਬੀਅਤ ਔਰ ਸਿੱਖ ਕੌਮ ਦੇ ਪ੍ਰਤੀ ਇਹ ਭਰੀ ਹੋਈ ਹੈ। ਇਹ ਇਕੱਲੇ ਗੁਰੂ ਸਾਹਿਬ ਦਾ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਾਂ ਉਹਨਾਂ ਦੀ ਫਿਲਾਸਫੀ ਦਾ ਜਾਂ ਉਹਨਾਂ ਦੇ ਸਿਧਾਂਤਾਂ ਨੂੰ ਹੀ ਨਕਾਰਨ ਦੇ ਬਰਾਬਰ ਨਹੀਂ ਹੈ ਮੋਦੀ ਸਾਹਿਬ ਵੱਲੋਂ ਔਰ ਉਹਨਾਂ ਦੀ ਪੂਰੀ ਟੀਮ ਵੱਲੋਂ। ਇਹ ਇੰਨਾ ਹੀ ਸੋਚ ਲੈਂਦੇ ਕਿ ਜਦੋਂ ਹਿੰਦੂ ਧਰਮ ਦੇ ਉੱਪਰ ਜਦੋਂ ਸੰਕਟ ਖੜਾ ਸੀਗਾ, ਜਦੋਂ ਜਨੇਊ ਲਹਾਏ ਜਾ ਰਹੇ ਸੀਗੇ, ਜਦੋਂ ਤਿਲਕ ਮਿਟਾਏ ਜਾ ਰਹੇ ਸੀਗੇ, ਅਤਿਆਚਾਰ ਹੋ ਰਹੇ ਸੀ, ਟੌਰਚਰ ਹੋ ਰਹੇ ਸੀਗੇ ਹਿੰਦੂ ਕਮਿਊਨਿਟੀ, ਸਾਰੀਆਂ ਕਮਿਊਨਿਟੀਜ਼, ਕਿ ਤੁਸੀਂ ਇਸਲਾਮ ਦੇ ਵਿੱਚ ਕਨਵਰਟ ਕਰੋ, ਤੇ ਇਹ ਉਹਨਾਂ ਪੰਜ ਸੌ ਕਸ਼ਮੀਰੀ ਪੰਡਿਤ ਭਰਾਵਾਂ ਦਾ ਵੀ ਅਪਮਾਨ ਹੈ ਜਿਹੜੇ ਕਿ ਪੰਜ ਸੌ ਕਿਲੋਮੀਟਰ ਪੈਦਲ ਸ਼੍ਰੀਨਗਰ ਤੋਂ ਚੱਲ ਕੇ ਤਾਂ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਆ ਗਏ ਅਨੰਦਪੁਰ ਸਾਹਿਬ ਦੇ ਵਿੱਚ, ਪਰ ਮੋਦੀ ਸਾਹਿਬ ਸੋ ਕਾਲਡ ਅਖੌਤੀ ਆਪਣੇ ਆਪ ਨੂੰ ਜਿਨ੍ਹਾਂ ਨੇ ਅਵਾਰਡ ਦੇ ਰੱਖਿਆ ਵਿਸ਼ਵ ਗੁਰੂ ਬਣਨ ਦਾ, ਉਹ ਬਾਰਾਂ ਪੰਦਰਾਂ ਮਿੰਟ ਦੀ ਫਲਾਈਟ ਤੋਂ ਕੁਰੂਕਸ਼ੇਤਰ ਤੋਂ ਲੈ ਕੇ ਉਹ ਅਨੰਦਪੁਰ ਸਾਹਿਬ ਤੱਕ ਪਹੁੰਚਣਾ ਵੀ ਉਹਨਾਂ ਨੇ ਵਾਜਬ ਨਹੀਂ ਸਮਝਿਆ, ਜਿਹੜਾ ਕਿ ਮੈਂ ਸਮਝਦਾ ਕਿ ਇੱਕ ਬਹੁਤ ਹੀ ਹਲਕੀ ਘਿਨਾਉਣੀ ਸੋਚ ਦਾ।